ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਪਾਸੇ ਅੱਜ Shiromani Akali Dal ਦੇ ਸਾਬਕਾ ਪ੍ਰਧਾਨ ਤੇ ਜਾਨਲੇਵਾ ਹਮਲਾ ਹੋਇਆ, ਬਾਲ-ਬਾਲ ਬਚੇ ਸੁਖਬੀਰ ਸਿੰਘ ਬਾਦਲ, ਯਾਨੀ ਕਿ ਨਰਾਇਣ ਸਿੰਘ ਵੱਲੋਂ ਜਿਹੜੀ ਹੈ ਗੋਲੀ ਚਲਾਈ ਗਈ। ਦੂਸਰੇ ਪਾਸੇ Shiromani Akali Dal ਨੂੰ ਅੱਜ ਇੱਕ ਬੜਾ ਵੱਡਾ ਝਟਕਾ ਲੱਗਿਆ ਹੈ। ਦੱਸ ਦਈਏ ਕਿ Shiromani Akali Dal ਦੇ ਦੋ ਵੱਡੇ ਆਗੂ ਅੱਜ ਸਦਾ ਵਾਸਤੇ ਅਲਵਿਦਾ ਕਹਿ ਗਏ ਨੇ Shiromani Akali Dal ਨੂੰ। Shiromani Akali Dal ਦਾ ਪੱਲਾ ਛੱਡ ਕੇ ਅੱਜ ਉਹਨਾਂ ਨੇ ਪੱਲਾ ਫੜ ਲਿਆ ਹੈ Congress ਪਾਰਟੀ ਦਾ। Congress ਪਾਰਟੀ ਦੇ ਮੌਜੂਦਾ ਪ੍ਰਧਾਨ ਅਤੇ ਨਵੇਂ ਬਣੇ ਸਾਂਸਦ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ ਅਤੇ ਚਰਨਜੀਤ ਸਿੰਘ ਚੰਨੀ ਵੱਲੋਂ ਉਹਨਾਂ ਦਾ Congress ਦੇ ਮੁੱਖ ਦਫ਼ਤਰ ਦੇ ਵਿੱਚ ਨਿੱਘਾ ਸਵਾਗਤ ਕੀਤਾ ਗਿਆ। ਯਾਨੀ ਕਿ ਇੱਕ ਪਾਸੇ Shiromani Akali Dal ਦੇ ਪ੍ਰਧਾਨ ਦੇ ਬਦਲਣ ਦੀਆਂ ਚਰਚਾਵਾਂ ਜਿਹੜੀਆਂ ਫਿਰ ਪਿੰਡਾਂ, ਕਸਬਿਆਂ ਅਤੇ ਸ਼ਹਿਰਾਂ ਦੇ ਵਿੱਚ ਛਿੜ ਪਈਆਂ ਨੇ, ਦੂਸਰੇ ਪਾਸੇ ਜਿਹੜੇ ਖਾਸਮ ਖਾਸ ਸੀ ਬਿਕਰਮਜੀਤ ਸਿੰਘ ਮਜੀਠੀਆ ਦੇ ਅਤੇ ਖਾਸ ਕਰਕੇ ਸੁਖਬੀਰ ਸਿੰਘ ਬਾਦਲ ਦੇ, ਅੱਜ ਉਹਨਾਂ ਦੋਹਾਂ ਨੇ ਜਿਹੜਾ ਹੈ ਝਟਕਾ ਦੇ ਦਿੱਤਾ ਹੈ Shiromani Akali Dal ਨੂੰ। Shiromani Akali Dal ਦਾ ਜਿਹੜਾ ਖੇਮਾ ਹੈ ਉਹ ਹਰ ਰੋਜ਼ ਖਾਲੀ ਹੋ ਰਿਹਾ ਹੈ। ਇੱਕ ਪਾਸੇ ਆਮ ਆਦਮੀ ਪਾਰਟੀ ਵੱਲੋਂ ਵੱਡੇ ਵੱਡੇ ਲੀਡਰ ਪੱਟੇ ਜਾ ਰਹੇ ਨੇ, ਜਿਸ ਤਰ੍ਹਾਂ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਪਟਿਆ ਗਿਆ, ਫਿਰ ਡਿੰਪੀ ਢਿੱਲੋਂ ਪਟਿਆ ਗਿਆ। ਡਿੰਪੀ ਢਿੱਲੋਂ ਤਾਂ ਚਲੋ ਹੁਣ ਵਿਧਾਇਕ ਵੀ ਬਣ ਗਏ ਨੇ ਆਮ ਆਦਮੀ ਪਾਰਟੀ ਵੱਲੋਂ। ਇਧਰੋਂ ਅੰਮ੍ਰਿਤਸਰ ਦੇ ਦੋ ਵੱਡੇ ਆਗੂ Shiromani Akali Dal ਦੇ ਅੱਜ ਪੱਟੇ ਗਏ ਨੇ, ਯਾਨੀ ਕਿ ਨਗਰ ਨਿਗਮ ਦੀਆਂ ਚੋਣਾਂ ਤੋਂ ਪਹਿਲਾਂ, ਹਾਲਾਂਕਿ ਉਹਨਾਂ ਦਾ ਨਗਰ ਨਿਗਮ ਦੇ ਨਾਲ ਚੋਣਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਲੇਕਿਨ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਉਹਨਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ Congress ਪਾਰਟੀ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਵੇਗਾ, ਕਿਉਂਕਿ ਉਹਨਾਂ ਦਾ ਸ਼੍ਰੀ ਅੰਮ੍ਰਿਤਸਰ ਵਿਖੇ ਜਿਹੜਾ ਉਹਨਾਂ ਦਾ ਵਿੱਚ ਜਿਹੜਾ ਹੈ ਕਾਫੀ ਰਸੂਖ ਮੰਨਿਆ ਜਾਂਦਾ ਹੈ, ਕਾਫੀ ਉਹਨਾਂ ਦਾ ਬੋਲਬਾਲਾ ਹੈ। ਪਹਿਲਾ ਨਾਮ ਹੈ ਗੁਰਿੰਦਰ ਸਿੰਘ, ਦੂਸਰਾ ਨਾਮ ਹੈ ਮੇਜਰ ਸਿੰਘ। ਇਹ ਦੋਨੋਂ ਹੀ ਇੱਕ ਸਾਬਕਾ ਕੌਂਸਲਰ ਤੇ ਦੂਸਰੇ ਨੇ ਸ਼੍ਰੀ ਅੰਮ੍ਰਿਤਸਰ ਦੇ ਯਾਨੀ ਕਿ ਜ਼ਿਲ੍ਹਾ ਪ੍ਰਧਾਨ ਮੇਜਰ ਸਿੰਘ ਜ਼ਿਲ੍ਹਾ ਪ੍ਰਧਾਨ ਨੇ, ਗੁਰਿੰਦਰ ਸਿੰਘ ਜਿਹੜੇ ਸਾਬਕਾ ਕੌਂਸਲਰ ਰਹਿ ਚੁੱਕੇ ਨੇ Shiromani Akali Dal ਵੱਲੋਂ। ਅੱਜ ਦੋਨੇ ਧੁਰੰਦੇਦਾਰ ਅਕਾਲੀ ਦਲ ਆਗੂ Shiromani Akali Dal ਨੂੰ ਅਲਵਿਦਾ ਕਹਿ ਕੇ ਅੱਜ ਰਾਜਾ ਵੜਿੰਗ, ਚਰਨਜੀਤ ਸਿੰਘ ਚੰਨੀ, ਪ੍ਰਤਾਪ ਸਿੰਘ ਬਾਜਵਾ ਦੀ ਅਗਵਾਈ ਵਿੱਚ Congress ਵਿੱਚ ਸ਼ਾਮਲ ਹੋ ਗਏ ਨੇ। ਇੱਧਰ ਰਾਜਾ ਵੜਿੰਗ ਨੇ ਬੜਾ ਵੱਡਾ ਭਰੋਸਾ ਦਿੱਤਾ ਹੈ ਗੁਰਿੰਦਰ ਸਿੰਘ ਅਤੇ ਮੇਜਰ ਸਿੰਘ ਨੂੰ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਬਣਦਾ ਮਾਣ ਸਨਮਾਨ ਦਿੱਤਾ ਜਾਵੇਗਾ, ਯਾਨੀ ਤੁਹਾਨੂੰ ਵੱਡੇ ਅਹੁਦੇ ਦਿੱਤੇ ਜਾਣਗੇ ਅਤੇ ਇਹਨਾਂ ਦੇ ਵਿੱਚੋਂ ਇੱਕ ਨੂੰ, ਖਾਸ ਕਰਕੇ ਮੇਜਰ ਸਿੰਘ ਜਿਹੜੇ ਸ਼੍ਰੀ ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਨੂੰ ਵਿਧਾਨ ਸਭਾ ਦੀ ਟਿਕਟ ਵੀ ਦਿੱਤੀ ਜਾ ਸਕਦੀ ਹੈ। ਇਹ ਵੱਡਾ ਭਰੋਸਾ ਪ੍ਰਗਟਾਇਆ ਗਿਆ ਹੈ, ਭਰੋਸਾ ਦਿੱਤਾ ਗਿਆ ਹੈ Congress ਪਾਰਟੀ ਦੇ ਨਵੇਂ ਬਣੇ ਸਾਂਸਦ ਅਤੇ ਪ੍ਰਧਾਨ ਰਾਜਾ ਵੜਿੰਗ ਅਤੇ ਦੂਸਰੇ ਪਾਸੇ Congress ਦੇ ਸੀਨੀਅਰ ਆਗੂ ਪ੍ਰਤਾਪ ਸਿੰਘ ਬਾਜਵਾ ਵੱਲੋਂ। ਧੰਨਵਾਦ।